ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਨਵੇਂ ਬਲੌਗ ਨੂੰ ਸਵਾਗਤ ਹੈ ਜੀ।
ਸਾਰਿਆਂ ਨੂੰ।
ਕੱਲ ਨੂੰ ਹੈਗੀ ਸਾਡੀ ਘਰ ਜਾਣ ਦੀ ਤਿਆਰੀ, ਉਹਤੇ ਬਾਅਦ ਬਾਬੇ ਮਸਤਾਂ ਦੇ ਵੀ ਜਾਣਾ ਭਾਈ ਕਮਲ, ਉੱਥੇ ਵੀ ਸਜਾਵਟ ਕਰਨੀ ਹੈ ਕੱਲ ਨੂੰ। ਪਰਸੋਂ ਸਜਾਵਟ ਸ਼ੁਰੂ ਕਰ ਦੇਣੀ ਰਾਤ ਨੂੰ ਅਸੀਂ। ਇੱਕੀ ਤਰੀਕ ਨੂੰ ਭੋਗ ਪੈਣਾ ਬਾਈ, ਉਹ ਵੀ ਦਿਖਾਵਾਂਗੇ ਮੇਲਾ ਭੈਣੀ ਪਿੰਡ ਦਾ। ਬਾਕੀ ਅੱਜ ਸਮਾਨ ਸਮੂਨ ਖਰੀਦ ਲਈਏ, ਤਿੰਨ ਚਾਰ ਘੰਟੇ ਬਾਅਦ ਸੇਵਾ ਕਰ ਲਈਏ, ਦੋ ਢਾਈ ਵਜੇ ਤੱਕ ਸੇਵਾ ਕਰੀਏ ਲੰਗਰ ਹਾਲ 'ਚ। ਬਾਕੀ ਸ਼ਾਮ ਠੰਡੇ ਹੋਏ ਸੌਂ ਕੇ ਦੋ ਘੰਟੇ ਫਿਰ ਸੇ- ਸਮਾਨ ਖਰੀਦ ਲਈਏ। ਕੱਲ੍ਹ ਨੂੰ ਬਾਈ ਵਾਪਸੀ ਸਾਡੀ। ਜੀ ਬਹੁਤ ਲੱਗਿਆ ਵਾ, ਜਾਣ ਨੂੰ ਰੂਹ ਨਹੀਂ ਕਰਦੀ। ਦਸ ਦਿਨ ਦਾ ਪਤਾ ਹੀ ਨਹੀਂ ਲੱਗਿਆ ਕਿਆ ਲੰਘ ਗਿਆ ਬਾਈ। ਲੱਗਿਆ ਪਤਾ? ਪਤਾ ਹੀ ਲੱਗਿਆ ਬਾਈ। ਸੇਵਾ 'ਚ ਆਨੰਦ ਬਹੁਤ ਆਇਆ ਬਾਈ, ਜੀ ਨਹੀਂ ਕਰਦਾ ਉਹਨੂੰ ਕਰਨ ਨੂੰ। ਚਲੋ ਕੰਮਕਾਰ ਵੀ ਕਰਨਾ ਬਾਈ ਹਰ ਇੱਕ ਬੰਦੇ ਨੇ ਆਪਣਾ। ਬਾਕੀ ਚਲੋ ਹੁਣ ਮਿਲਦੇ ਆਂ, ਬਣੇ ਰਹੋ ਵੀਡੀਓ ਨਾਲ। ਚਾਹ ਪਾਣੀ ਪੀ ਲਿਆ, ਬਾਬਾ ਜੀ ਥੱਲੇ ਸਾਨੂੰ ਬੁਲਾ ਕੇ ਲੈ ਕੇ ਆਏ ਆ। ਬਾਬਾ ਜੀ ਕਹਿੰਦੇ ਵੀ ਉਹ ਰੱਖੋ ਵੀ ਆਹ ਪ੍ਰਸ਼ਾਦ ਭਰਨਾ ਭਾਈ, ਪ੍ਰਸ਼ਾਦ ਭਰ ਕੇ ਅੰਦਰ ਜਮ੍ਹਾਂ ਕਰ ਦਿਓ। ਮੈਂ ਕਿਹਾ ਬਾਬਾ ਜੀ ਠੀਕ ਆ, ਵੀ ਕੋਈ ਗੱਲ ਨਹੀਂ। ਉੱਪਰ ਬਾਈ ਬਣਦਾ ਪ੍ਰਸ਼ਾਦ ਲੰਗਰ ਹਾਲ ਦੇ ਆਹ ਪੰਜੀਰੀ ਹੁੰਦੀ ਜਿਹੜੀ ਬਈ ਪ੍ਰਸ਼ਾਦ ਪੈਕਟਾਂ 'ਚ। ਚਲੋ ਉਹ ਲੰਗਰ ਹਾਲ 'ਚ ਵੀ ਸੇਵਾ ਕਰਨੀ ਸੀ, ਮੈਂ ਕਿਹਾ ਚਲੋ ਇੱਧਰ ਕਰ ਲਈਏ। ਠੀਕ ਆ ਬਾਬਾ ਜੀ। ਤੇ ਬਾਬਾ ਜੀ ਲੱਗ ਜਾਂਦੇ ਬਾਬਾ ਜੀ ਬੰਦੇ, ਕੰਮ ਹੀ ਬਥੇਰੇ ਆ, ਪਠਾਲ ਦਿੰਦੇ ਨੇਰੀ ਅਸੀਂ ਬਾਈ। ਚਾਰ ਪੰਜ ਜਾਣੇ ਹੋਰ ਆ ਗਏ ਤੇ ਇਸ ਕਰਕੇ ਕੰਮ ਹੋ ਗਿਆ ਨੇੜੇ 'ਚ। ਲਾਸਟ ਟਾਪਾ ਰਹਿੰਦਾ ਤਾ ਬਾਈ, ਚਾਰ ਪੰਜ ਟਾਪੇ ਤੇ ਬਾਕੀ ਭਰ ਗਿਆ ਪ੍ਰਸ਼ਾਦ। ਬਾਕੀ ਨਾਲ ਦੀ ਨਾਲ ਲਾ ਰਹੇ ਅਸੀਂ, ਥੋੜ੍ਹਾ ਹੀ ਰਹਿ ਗਿਆ। ਆ ਮੁੰਡੇ ਨਾਲ ਚੱਲਣ ਲੱਗ ਜਵੇ, ਬਹੁਤ ਸੇਵਾ ਕਰਦਾ। ਬਾਕੀ ਬਾਈ ਚੱਲਦੇ ਆ ਹੁਣ, ਪ੍ਰਸ਼ਾਦਾ ਛਕਦੇ ਆ, ਥੋੜੀ ਦੇਰ ਤੱਕ ਮਿਲਦੇ ਆ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ। ਬਈ ਅਰਦਾਸ ਕਰਕੇ ਚਾਹ ਸ਼ੁਰੂ ਹੋ ਗਈ, ਚਾਹ ਦਾ ਲੰਗਰ ਸ਼ੁਰੂ ਹੋ ਗਿਆ ਬਈ ਅਰਦਾਸ ਕਰਕੇ। ਹਵਾਈਆਂ ਨੇ ਅਰਦਾਸ ਕਰਤੀ, ਹੁਣ ਚਾਹ ਬਣਾਉਣ ਲੱਗ ਗਏ ਬਾਈ। ਬਾਈ ਇੱਕ ਵਜੇ ਬੰਦ ਹੋ ਗਿਆ ਬਾਈ, ਡੇਢ ਅੱਧੇ ਘੰਟੇ ਬਾਅਦ ਬੰਦ- ਅੱਧਾ ਘੰਟਾ ਬੰਦ ਰਹਿੰਦੀ ਚਾਹ, ਉਹਦੇ ਬਾਅਦ ਬਾਈ ਫੇਰ ਸਟਾਰਟ ਹੋ ਜਾਂਦੀ। ਅੱਧੇ ਘੰਟੇ ਡੇਢ ਵਜੇ ਸ਼ੁਰੂ ਹੁੰਦੀ ਆ ਚਾਹ, ਇੱਕ ਵਜੇ ਬੰਦ ਹੋ ਕੇ। ਲੋ ਬਾਈ, ਚਾਹ ਦਾ ਲੰਗਰ ਸਟਾਰਟ ਹੋ ਗਿਆ। ਜੀ ਆ ਰਹੇ ਆਨੰਦ ਅੱਜ। ਮੈਂ ਕਿਹਾ ਮੁੰਡੇ ਬਹੁਤ, ਮੈਂ ਕਿਹਾ ਮੁੰਡੇ, ਮੈਂ ਕਿਹਾ ਤਿੰਨ ਚਾਰ ਦਿਨ ਦੇ ਮੁੰਡੇ ਬਹੁਤ ਸੇਵਾ ਕਰਦੇ ਹੁੰਦੇ।
ਹਾਂਜੀ ਬਾਈ, ਆਨੰਦ ਆ ਮਹਾਰਾਜ ਜੀ, ਆਨੰਦ ਲੈਣ ਆਏ ਹਾਂ ਅਸੀਂ।
ਮੈਂ ਕਿਹਾ ਚੱਲ ਪੀਜ਼ਾ ਮੰਗਾ ਲਈਏ ਬੰਟੀ ਯਾਰ ਅੱਜ।
ਸਹੀ ਆ।
ਦਸ ਦਿਨ ਹੋ ਗਏ ਬਾਈ ਲਗਾਤਾਰ ਮੁੰਡੇ ਨੇ ਫੁੱਲ ਸੇਵਾ ਕਰਦੇ ਨੂੰ। ਮੈਂ ਕਿਹਾ ਚਲੋ ਪੀਜ਼ਾ ਖਾ ਲਓ ਅੱਜ ਬਾਈ, ਬਹੁਤ ਮਦਦ ਕਰੀ ਬਾਈ ਸੇਵਾ ਜਿਨ੍ਹਾਂ ਨੇ।
ਮਹਾਰਾਜ ਜੀ, ਅਸੀਂ ਤਾਂ ਆਨੰਦ ਲੈਣ ਆਏ ਹਾਂ।
ਅੱਛਾ, ਆਨੰਦ ਲੈਣਾ ਹੈ, ਚਲੋ ਆਨੰਦ ਲੈ ਲਓ ਬਾਈ। ਆ ਠੰਡਾ ਪੀਜ਼ਾ।
ਉੱਠਾ ਤਾਂ ਇੰਦਰ ਆਓ, ਚੱਕ ਲੈ ਤੈਂ ਡੋਲਣਾ ਹੁਣ ਇਹ ਹੱਥ 'ਚ ਵੜਦਾ ਸੜੇ ਨੂੰ। ਲਓ ਜੀ, ਸ਼ਾਪਿੰਗ ਹੋ ਗਈ ਸ਼ੁਰੂ ਜੀ, ਘਰ ਨੂੰ ਜਾਣਾ ਕੱਲ ਮਾਰਨਿੰਗ ਤੇ ਉਹਦੇ ਕਰਕੇ ਫਿਰ ਹੁਣ ਸਮਾਨ ਸਮੂਨ ਜਿਹਾ ਲੈਣ ਲੱਗੇ ਵੇ।
ਕੜੇ ਕੁੜੇ ਲੈ ਲਏ ਜੀ।
ਆ ਮੁੰਡਾ ਫੋਨ 'ਚ ਬੀਜੀ ਇਹਨੂੰ ਫੋਨ ਫੋਨ 'ਚ ਆਈ ਹੋਣੀ ਕੋਈ ਫੋਟੋ ਫੋਟੋ।
ਇਹਨੂੰ ਫੋਟੋ ਆਈ ਹੋਈ ਹੈ ਜੀ।
ਅੱਛਾ ਠੀਕ ਆ,
ਕੜਾ ਮੰਗਾਇਆ ਜੀ, ਕੜਾ ਕੜਾ ਲੈ ਕੇ ਜਾਣਾ ਜੀ, ਸਪੈਸ਼ਲ ਸਾਈਜ਼ ਆ ਕਿਸੇ ਦਾ।
ਹੋ ਗਿਆ। ਕਿਆ ਕਹਿੰਦੇ, ਚੁੱਪ ਕਰ, ਕੋਈ ਗੱਲ ਨੀ ਕਰਦੇ। ਉਹ ਬਾਕੀ ਜੀ ਨਹੀਂ ਕਰਦਾ ਜਾਣ ਨੂੰ ਹਨਾ। ਆ ਬਾਬਾ ਜੀ ਫੇਰ ਆ ਗਏ। ਹੋਰ ਮਹਾਰਾਜ ਜੀ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਕਿੱਧਰ ਘੁੰਮੇ, ਕਿੱਧਰ ਘੁੰਮੇ?
ਹਾਂਜੀ, ਮੈਂ ਤਖਤ ਸਾਹਿਬ ਚੱਲਾ ਸੀ, ਤਖਤ ਸਾਹਿਬ ਚੱਲਾ ਸੀ, ਵਾਪਸ ਮੁੜ ਆਇਆ, ਸਮਾਨ ਲੈਣਾ ਸੀ
ਹਾਂਜੀ, ਅੱਛਾ, ਹੋਰ ਆਟਾ ਉਟਾ ਚੜਾ ਲਿਆ ਤਾਂ।
ਚੜਾ ਦਿੱਤਾ।
ਬਾਕੀ ਬਾ ਅਸੀਂ ਬਾਬੇ ਉਧਰ ਲੱਗ ਗਏ ਤੇ ਭਾਂਡੇ ਵਾਲੇ ਕੋਲ ਕੋਈ ਹੈ ਨਹੀਂ ਤਾਂ, ਭਾਂਡੇ ਵਾਲੇ ਕੋਲ ਕੋਈ ਹੈ ਨਹੀਂ ਤਾਂ ਭਾਂਡੇ ਸੇਵਾ ਚ ਫਿਰ ਅਸੀਂ ਉੱਧਰ ਲੱਗ ਗਏ, ਨਹੀਂ ਸੀ ਆਏ ਨਾ ਤਾਂ।
ਹਾਂਜੀ, ਹਾਂ, ਅੱਛਾ, ਹੋਰ ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਸੁਣਾਓ? ਸਾ ਅੱਛਾ, ਇੱਧਰ ਮੱਥਾ ਟੇਕੇ ਸੱਚਖੰਡ?
ਨਹੀਂ ਜਾਣਾ ਜੀ।
ਅੱਛਾ, ਬਾਕੀ ਘੁੰਮ ਗਏ ਹੋ।
ਹਾਂ, ਬਸ ਜਾਣਾ।
ਚਲੋ ਠੀਕ ਆ ਬਾਬਾ ਜੀ।
ਠੀਕ ਹੈ, ਖਾਲਸਾ ਵਾਹਿਗੁਰੂ ਜੀ।
ਬਾਕੀ ਬਾਈ ਸਮਾਨ ਖਰੀਦਦੇ ਆ ਅਸੀਂ। ਬੰਦੇ ਨੇ ਜੋਰੇ ਨੇ ਬਾਈ ਕੜਾ ਮੰਗਾਇਆ, ਕੜਾ ਸਾਨੂੰ ਮਿਲ ਨਹੀਂ ਰਿਹਾ। ਹੈਂ, ਗੋਲ ਗੱਪੇ ਲੰਗਰ ਲਾਇਆ ਵਾ। ਹਾਏ ਹਾਏ, ਹੌਸਲਾ ਹੀ ਬਹੁਤ ਆ। ਬਾਕੀ ਬਾਈ ਜੋਰੇ ਨੇ ਕੜਾ ਮੰਗਾਇਆ, ਕੜਾ ਜੋਰੇ ਦਾ ਲੱਭ ਨਹੀਂ ਰਿਹਾ। ਮਾਈ ਹੈ ਨਹੀਂ ਕੜਾ ਓਏ, ਕਿੱਧਰ ਮਾਈ ਆ? ਮਾਈ ਨੇ ਲੱਭ ਲਿਆ ਬਾਈ ਜੋਰੇ ਵਾਸਤੇ ਕੜਾ। ਮਾਈ ਆਪਣੇ ਹੱਥ 'ਚ ਪਾ ਕੇ ਦੇਖ ਲਿਓ ਜੋ ਆ ਜਾਣਾ ਤਾਂ ਬਾਦਾ ਬੜਾ ਮਾਈ ਆ, ਜ਼ਿਆਦਾ ਬੜਾ ਮਾਈ ਕੜਾ। ਬਟ my ਮਾਈ ਦੇ ਹੱਥ ਦਾ ਕੜਾ ਦੇਖੋ ਯਾਰ।
ਆ ਜ਼ਿਆਦਾ ਬੜਾ
ਬਾਈ ਲੱਭੋ ਜੀ ਮਹਾਰਾਜ ਲੱਭੋ।
ਮਾਈ ਦਾ ਸਿਮਰਨ ਨੇ ਕਰਦਾ।
ਹਾਂ, ਉਹ ਜੋਰੇ ਨੇ ਜੋਰਾ ਕਹਿੰਦਾ ਮਾਈ ਵਾਲੇ ਹੱਥ ਦਾ ਆਏ ਨਾ। ਸ਼ਾਪਿੰਗ ਤਾਂ ਬਾਈ ਸਾਡੀ ਹੋ ਗਈ, ਸਮਾਨ ਅਸੀਂ ਖਰੀਦ ਲਿਆ। ਹੁਣ ਚੱਲੇ ਸੀ ਮੱਥਾ ਸੱਚਖੰਡ ਮੱਥਾ ਟੇਕਣ। ਬਾਕੀ ਸਵੇਰੇ ਬਾਈ ਜਾਵਾਂਗੇ ਮੱਥਾ ਟੇਕਣ ਸਾਜਰੇ ਨਹਾ ਧੋ ਕੇ। ਸੰਗਤ ਬਹੁਤ ਆ ਰਹੀ ਆ, ਜਾ ਵੀ ਬਹੁਤ ਰਹੀ ਆ। ਬਾਕੀ ਦੁਕਾਨਾਂ ਬਾਈ ਸ਼ਾਮ ਨੂੰ ਖੁੱਲਦੀਆਂ, ਸਵੇਰੇ ਤਾਂ ਨਹੀਂ ਖੁੱਲਦੀਆਂ, ਮਤਲਬ ਇਹ ਸਵੇਰ ਸਵੇਰ ਨਹੀਂ ਖੁੱਲਦੀਆਂ, ਸਵੇਰ ਦੋ ਘੰਟੇ ਖੁੱਲਦੀਆਂ, ਦਸ ਵਜੇ ਬੰਦ ਹੋ ਕੇ ਚਾਰ ਵਜੇ ਖੁੱਲਦੀਆਂ ਬਾਈ। ਇਹ ਗਰਮੀ ਬਹੁਤ, ਧੁੱਪ ਬਹੁਤ ਪੈਂਦੀ ਇੱਧਰ। ਦਸ ਵਜੇ ਤੋਂ ਬਾਅਦ ਸੰਗਤ ਦਿਖਦੀ ਵੀ ਨਹੀਂ ਫਿਰ ਬਾਈ, ਪੰਜ ਚਾਰ ਵਜੇ ਨਿਕਲਦੀ ਆ ਕਮਰਿਆਂ ਚੋਂ। ਬਾਕੀ ਲੋਕਲ ਘੁੰਮਣ ਚਲੇ ਜਾਂਦੇ ਲੋਕ, ਨਾਨਕ ਝੀਰੇ ਹੋ ਗਏ, ਲੋਕਲ ਗੁਰਦੁਆਰਾ ਹੋ ਗਏ, ਉਹਦੇ ਕਰਕੇ ਸ਼ਾਮ ਨੂੰ ਫੇਰ ਇਕੱਠ ਉਨਾ ਹੀ ਹੋ ਜਾਂਦਾ। ਇਹ ਚਾਰ ਵਜੇ ਖੋਲਦੇ ਆ ਬਾਈ। ਮੱਥਾ ਟੇਕ ਲਿਆ, ਕਮਰੇ ਚ ਨੂੰ ਵਾਪਸੀ, ਸਮਾਨ ਲਿਆ ਖਰੀਦ। ਹਾਂ ਹਾਂ ਬਾਈ, ਪ੍ਰਸ਼ਾਦ ਲੈ ਲਿਆ ਮੁੰਡੇ ਇਹਨਾਂ ਨੇ। ਕਮਲਾ ਰਾਹ ਚੱਲੀਏ ਬਾਈ ਤੂੰ। ਪ੍ਰਸ਼ਾਦ ਇਹਨਾਂ ਨੇ ਲੈ ਲਿਆ ਬਾਈ। ਬਾਕੀ ਸ਼ਾਪਿੰਗ ਕਰ ਲਈ ਬਾਈ ਮੁੰਡਿਆਂ ਨੇ।
ਬੰਟੀ ਓਏ, ਓ ਬੰਟੀ, ਹੁਣ ਫ੍ਰੀ ਹੋ ਗਏ, ਪ੍ਰਸ਼ਾਦ ਲੈ ਲਿਆ ਕਮਲ ਨੇ। ਚਲੋ ਹੁਣ ਕਮਰੇ ਚ ਨੂੰ ਹੈ, ਹੋਰ ਕੁਛ ਤਾਂ ਨੀ ਲੈਣਾ? ਕੜਾ ਕੁੜਾ ਲੈ ਲੈ, ਸ਼ਾਲਟਾ ਛੋਟਾ, ਤੇਲ ਤੂਲ ਸਾਰਾ ਕੁਝ ਲੈ ਲਿਆ ਨਾ, ਫ੍ਰੀ ਆ। ਬਸ ਠੀਕ ਆ, ਚਲੋ ਆ ਗਏ ਅਸੀਂ। ਬਾਈ ਕਿੰਨੇ ਦਾ ਗੁੱਡਾ ਵੀਰੇ?
ਉਹਦਾ ਇੱਕ ਜਵਾਕ ਜਿਹਾ, ਉਹ ਬੁੱਢਾ ਜਿਹਾ, ਉਹਨੂੰ ਕਹਿੰਦਾ ਸਾਹਿਬ ਦਾ ਸਿਰ ਪਾੜਦਾ। ਉਹ ਨਹੀਂ, ਕੁਛ ਨਹੀਂ ਯਾਰ, ਇੱਕ ਗੁੱਡਾ ਜਿਹਾ ਪਿਆ ਜਿੰਦਾ ਇਹ ਪੜਗਾ ਗੁੜਗਾ ਬੰਨੀ ਵੀ ਵੀਡੀਓ ਕਾਲ ਲਾ ਲਓ ਤੇ ਦੇਖ ਲਓ। ਨੈਟ ਔਨ ਕਰੋ।
ਬਾਈ ਸੰਗਤ ਮੱਥਾ ਟੇਕ ਕੇ ਆ ਗਈ। ਗੁਰਦੁਆਰਾ ਲੰਗਰ ਜਾਣੀ ਕਿ ਬਾਬਾ ਨਿਧਾਨ ਸਿੰਘ ਗੁਰਦੁਆਰਾ ਲੰਗਰ, ਗੁਰਦੁਆਰਾ ਲੰਗਰ ਸਾਹਿਬ ਚ ਬਹੁਤ ਸੰਗਤ ਵੀ, ਮਤਲਬ ਸੱਚਖੰਡ ਚ ਘੱਟ ਰਹਿੰਦੀ ਆ। ਜਿੰਨੀ ਬਾਈ ਸੰਗਤ ਜਾਈ ਜਾਂਦੀ ਉਨੀ ਡੇਲੀ ਆਈ ਜਾਂਦੀ ਅੰਮ੍ਰਿਤਸਰ ਤੇ। ਮਤਲਬ ਰੋਜ਼ ਸੱਚ ਸੱਚਖੰਡ ਤਿੰਨ ਟ੍ਰੇਨਾਂ ਆਉਂਦੀਆਂ, ਤਿੰਨ ਜਾਂਦੀਆਂ। ਜਿਹੜੀ ਆਪਣੀ ਅਨੰਦਪੁਰ ਸਾਹਿਬ ਵਾਲੀ ਆ ਉਹ ਆਉਂਦੀ ਵੀਰਵਾਰ ਨੂੰ ਤੇ ਮੰਗਲਵਾਰ ਨੂੰ ਜਾਂਦੀ ਉਰੇ ਤੇ। ਤੇ ਸੱਚਖੰਡ ਤਾਂ ਬਾਈ ਡੇਲੀ ਆਉਂ, ਤਿੰਨ ਜਾਂਦੀਆਂ, ਤਿੰਨ ਆਉਂਦੀਆਂ ਡੇਲੀ। ਬਾਕੀ ਸੰਗਤ ਆ ਰਹੀ ਹੈ ਬਾਈ, ਜਾ ਰਹੀ ਹੈ ਮੱਥਾ ਟੇਕ ਕੇ। ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਨੂੰ ਜਾਣਾ ਆਪਣੇ ਘਰ ਨੂੰ।